ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਆ ਵੀਰ ਜੀ। ਸੋ ਭਰਾਵੋ, ਪੈਲੀ ਦੇ ਵਿੱਚ ਸੀਗੇ, ਕੰਮ ਕਰਨ ਲੱਗੇ। ਸੋ ਖਬਰ ਸੁਣੀ ਆ ਕਿ ਜੋ ਵੀ ਸਰਕਾਰ ਵੱਲੋਂ ਕਬੂਤਰਬਾਜ਼ੀ ਨੂੰ ਬੈਨ ਕਰਨ ਵਾਸਤੇ ਫੈਸਲਾ ਲਿਆ ਗਿਆ ਸੀ, ਉਹ ਵਾਪਸ ਲਿਆ ਗਿਆ ਆ। ਤੇ ਸੋ ਸਾਰੇ ਹੀ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪਣੇ ਜਿਹੜੇ ਭਾਜੀ ਵੱਡੇ ਮੀਤ ਹੇਅਰ, ਉਹਨਾਂ ਨੇ ਸਾਰਾ ਹੀ ਇਹ ਕੰਮ ਕਰਵਾਇਆ ਆ ਤੇ ਆਪਾਂ ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਆਂ ਕਿ ਭਾਜੀ ਹੁਣਾਂ ਨੇ ਸਾਡੇ ਸ਼ੌਂਕ ਨੂੰ ਬਹਾਲ ਕੀਤਾ ਫਿਰ ਤੋਂ ਤੇ ਆਪਣੀਆਂ ਜੋ ਵਿਰਾਸਤੀ ਖੇਡਾਂ ਸੀਗੀਆਂ, ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਜਿਉਂਦਾ ਕੀਤਾ। ਸੋ ਇੱਥੇ ਆਪਾਂ ਖੁਸ਼ੀ ਦੀ ਲਹਿਰ ਦੇ ਵਿੱਚ ਕਿਤੇ ਹੰਕਾਰੇ ਨਾ ਜਾਈਏ, ਇਸ ਕਰਕੇ ਮੈਂ ਵੀਡੀਓ ਲੱਗਾ ਆਂ ਪਾਉਣ ਭਰਾਵੋ ਕਿ ਟਾਈਮ ਰਹਿੰਦੇ, ਬੇਸ਼ੱਕ ਦੀ ਮੈਂ ਖੇਤ ਵਿੱਚ ਆਂ, ਕਿ ਜ਼ਰੂਰੀ ਨਹੀਂ ਗਾ ਕਿ ਮੈਂ ਕਬੂਤਰਾਂ ਨੂੰ ਦਿਖਾ ਕੇ ਹੀ ਵੀਡੀਓ ਪਾਵਾਂ, ਪਰ ਇਹ ਵੀਡੀਓ ਪਾਉਣੀ ਜ਼ਰੂਰੀ ਆ ਕਿ ਆਪਾਂ ਹੰਕਾਰੇ ਨਾ ਜਾਈਏ ਕਿ ਆਪਾਂ ਪੇਟਾ ਜਿਹੜੀ NGO ਆ, ਉਹਦੇ ਖਿਲਾਫ ਕੁਛ ਗਾਣੇ ਲਾ ਕੇ ਵੀਡੀਓ ਪਾਉਣੀਆਂ ਨਾ ਸ਼ੁਰੂ ਕਰ ਦਈਏ, ਠੀਕ ਹੈ, ਕਿ ਆਪਾਂ ਉਸ ਨੂੰ ਹਰਾ ਦਿੱਤਾ ਜਾਂ ਕਿੱਦਾਂ। ਆਪਾਂ ਨੂੰ ਇਹੋ ਜਿਹਾ ਭਰਾਵੋ ਕੁਛ ਵੀ ਨਹੀਂ ਗਾ ਕਰਨਾ, ਠੰਡੇ ਰਵੋ, ਠੀਕ ਹੈ। ਉਹ ਸੰਸਥਾ ਦਾ ਆਪਣਾ ਕੰਮ ਸੀਗਾ, ਉਹਨਾਂ ਨੇ ਆਪਣਾ ਕੰਮ ਕਾਨੂੰਨੀ ਤੌਰ 'ਤੇ ਕੀਤਾ ਤੇ ਆਪਾਂ ਵੀ ਜਿਹੜਾ ਆ ਕਿ ਚਲੋ ਕਾਨੂੰਨੀ ਤੌਰ 'ਤੇ ਆਪਾਂ ਵੀ ਜਿੱਤ ਪ੍ਰਾਪਤ ਕਰ ਲਈ, ਠੀਕ ਹੈ। ਤੇ ਬਸ ਜਿਹੜੀ ਗੱਲ ਖਤਮ ਹੋਣ ਵਾਲੀ, ਉਹ ਗੱਲ ਖਤਮ ਹੋ ਗਈ। ਤੇ ਕੋਈ ਵੀ ਭਰਾ ਜਿਹੜਾ ਆ, ਕੋਈ ਇਹੋ ਜਿਹੀ ਵੀਡੀਓ ਨਾ ਪਾਵੇ ਗਾਣੇ ਲਾ ਕੇ ਕਿ ਆਪਾਂ NGO ਨੂੰ ਹਰਾ ਦਿੱਤਾ ਆ, ਠੀਕ ਹੈ। ਤੇ ਜਿਵੇਂ ਪਹਿਲਾਂ ਕਬੂਤਰਬਾਜ਼ੀ ਚੱਲਦੀ ਸੀ, ਉਸੇ ਤਰੀਕੇ ਠੰਡੇ ਤਰੀਕੇ ਨਾਲ ਚੱਲੋ ਤੇ ਵਧੀਆ ਬਾਜ਼ੀਆਂ ਕਰਵਾਵੋ, ਇਨਸਾਫ ਦੀਆਂ ਬਾਜ਼ੀਆਂ ਕਰਵਾਵੋ। ਤੇ ਯਾਦ ਰੱਖੋ ਕਿ ਅੱਜ ਵਾਲਾ ਸਮਾਂ ਯਾਦ ਰੱਖੋ, ਸਾਰਿਆਂ ਦੇ ਸਾਹ ਸੁੱਕੇ ਪਏ ਸੀਗੇ, ਠੀਕ ਹੈ। ਕਬੂਤਰ ਚੰਗੇ ਲੱਗਣੋਂ ਹਟ ਗਏ ਸੀ ਸਾਰੇ ਬੰਦਿਆਂ ਨੂੰ, ਠੀਕ ਹੈ। ਜਦੋਂ ਕੁਛ ਕੋਲ ਰਹਿ ਹੀ ਨਹੀਂ ਜਾਣਾ ਤੇ ਉਦੋਂ ਚੰਗਾ ਕੀ ਲੱਗਣਾ, ਠੀਕ ਹੈ। ਤੇ ਇਸ ਕਰਕੇ ਆਪਾਂ ਤੇ ਇਹੀ ਕਹਿੰਦੇ ਆਂ ਕਿ ਜਿਵੇਂ ਪਹਿਲਾਂ ਸ਼ੌਂਕ ਕਰਦੇ ਸੀ, ਉਸੇ ਤਰ੍ਹਾਂ ਹੀ ਕਰੋ। ਕੁਛ ਵੀ ਗਲਤ ਵੀਡੀਓ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਨਾ ਹੀ ਪੱਟ ਖੜਕਾਉਣ ਦੀ ਜ਼ਰੂਰਤ ਹੈਗੀ ਆ, ਠੀਕ ਹੈ। ਤੇ ਮੈਂ ਉਮੀਦ ਕਰਦਾ ਮੇਰੇ ਕਬੂਤਰਬਾਜ਼ ਭਰਾ ਜਿਹੜੇ ਉਹ ਸਿਆਣੇ ਆ ਸਾਰੇ ਹੀ। ਸਿਰਫ ਇਹ ਗੱਲ ਇੱਕ ਵਾਰੀ ਕੰਨੀਂ ਕੱਢਣੀ ਜ਼ਰੂਰੀ ਸੀਗੀ, ਕਿਉਂਕਿ ਕੁਛ ਨਵੇਂ ਮੁੰਡਿਆਂ ਨੇ ਵਿੱਚ ਰੱਖੇ ਆ, ਨਵੇਂ ਭਰਾਵਾਂ ਨੇ ਵੀ ਰੱਖੇ ਆ, ਤੇ ਹੋ ਸਕਦਾ ਕੋਈ ਨਾ ਕੋਈ ਇਹ ਗਲਤੀ ਕਰ ਲੈਂਦਾ ਕਿਤੇ ਨਾ ਕਿਤੇ, ਫਿਰ ਉਹਦਾ ਖਮਿਆਜਾ ਸਾਨੂੰ ਦੁਬਾਰਾ ਭੁਗਤਣਾ ਪੈ ਸਕਦਾ ਆ। ਤੇ ਤਾਂ ਕਰਕੇ ਭਰਾਵੋ ਇਹ ਵਾਲੀ ਵੀਡੀਓ ਬਣਾ ਕੇ ਪਾਉਣ ਲੱਗਾ ਆਂ। ਤੇ ਸੋ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਧੰਨਵਾਦ ਆ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।